ਐਸੇ ਮਹੀਨੇ ਦੀ 15 ਤਰੀਕ ਨੂੰ ਇੱਕ ਗੈਂਗ ਬਸਟ ਕੀਤਾ ਸੀ, ਜਿਹੜਾ ਕਿ ਅੰਤਰਰਾਜੀਓਂ ਰਾਜਿਓਂ ਵਿੱਚੋਂ ਭੁੱਕੀ ਲਿਆ ਕੇ, ਚੂਰਾ ਪੋਸਤ ਲਿਆ ਕੇ ਜਲੰਧਰ ਵਿੱਚ, punjab ਦੇ ਵਿੱਚ ਅਲੱਗ-ਅਲੱਗ ਜਗ੍ਹਾ ਸਪਲਾਈ ਕਰਦਾ ਸੀ। ਉਸੇ ਚੇਨ ਨੂੰ ਤੋੜਦਿਆਂ ਹੋਇਆਂ ਜਿਹੜਾ ਇਸ ਗੈਂਗ ਦਾ ਕਿੰਗ ਪਿਨ ਹੈਗਾ, ਉਹਨੂੰ ਗ੍ਰਿਫਤਾਰ ਕੀਤਾ। ਜੁਆਇੰਟ ਕਮਿਸ਼ਨਰ ਨਾਲ ਹੈਗੇ ਨੇ। ਸਰ, ਪ੍ਰਾਇਮਰੀ ਇਨਵੈਸਟੀਗੇਸ਼ਨ 'ਚ ਕੀ ਕੀ ਹੈ? ਕਿਉਂਕਿ ਪਹਿਲਾਂ ਦੋ ਜਣੇ ਗ੍ਰਿਫਤਾਰ ਕੀਤੇ ਸੀ, ਦੋ
ਤਿੰਨ ਜਣੇ ਗ੍ਰਿਫਤਾਰ ਕੀਤੇ ਸੀਗੇ ਜੀ ਪਹਿਲਾਂ। ਉਹਨਾਂ ਤੋਂ ਦੋ ਗੱਡੀਆਂ ਬਰਾਮਦ ਕੀਤੀਆਂ ਸੀ, 14 ਕੁਇੰਟਲ ਭੁੱਕੀ ਬਰਾਮਦ ਕੀਤੀ ਸੀ। ਉਸੇ ਦੀ ਲੜੀ ਦੇ ਵਿੱਚ ਹੀ ਦੋ ਬੰਦੇ ਹੋਰ ਗ੍ਰਿਫਤਾਰ ਕੀਤੇ ਆ। ਜਿਹੜਾ ਮੇਨ ਬੰਦਾ ਸੀ ਉਹਨਾਂ ਦਾ ਜੋਗਾ ਸਿੰਘ, ਉਹਨੂੰ ਵੀ ਗ੍ਰਿਫਤਾਰ ਕੀਤਾ ਔਰ ਉਹਨਾਂ ਕੋਲ ਇੱਕ ਦੇਸੀ ਕੱਟਾ ਵੀ ਬਰਾਮਦ ਕੀਤਾ ਔਰ 1 ਕੁਇੰਟਲ 40 ਕਿਲੋ ਭੁੱਕੀ ਹੋਰ ਬਰਾਮਦ ਕੀਤੀ ਹੈ ਸਾਡੇ ਸਦਰ ਦੇ ਏਰੀਆ ਦੇ ਵਿੱਚੋਂ। ਤੇ ਇਹ ਵੀ ਹੈ ਜੀ, ਬਸ ਅੱਗੇ ਹਾਲੇ ਤਫਤੀਸ਼ ਚੱਲ ਰਹੀ ਹੈ, ਹੁਣ ਫਰਦਰ ਅੱਗੇ ਦੇਖਦੇ ਹਾਂ।
ਜਿਹੜਾ ਟਰੱਕ ਜਿਹੜਾ ਆਪਾਂ 15 ਤਰੀਕ ਨੂੰ ਜਿਹੜਾ ਇਹ ਦੋ ਤਿੰਨ ਜਣੇ ਦੇ ਨਾਲ ਕਾਬੂ ਕੀਤਾ ਸੀ, ਟਰੱਕ ਵੀ ਨਾਲ ਲਿਆਂਦਾ ਸੀਗਾ, ਉਹ ਜਿਹੜਾ ਉਹਦਾ ਮਾਲਕ ਕੌਣ ਸੀਗਾ? ਇਹ ਜੋਗਾ ਸਿੰਘ ਹੀ ਸੀਗਾ ਮੇਨ ਕਿੰਗ ਪਿਨ ਜਿਹੜਾ ਹੈਗਾ?
ਇਹ ਤਾਂ ਤਫਤੀਸ਼ ਦਾ ਹਿੱਸਾ ਹੈ ਜੀ, ਉਹਦੇ ਵਿੱਚ ਹੀ ਆਏਗਾ ਸਾਰਾ ਕੁਝ। ਸਾਰੀ ਚੀਜ਼ ਵੈਰੀਫਾਈ ਜਦ ਤੱਕ ਨਹੀਂ ਹੁੰਦੀ, ਤਦ ਤੱਕ ਉਹ ਮਾਲਕੀ ਦਾ ਤਾਂ ਨਹੀਂ ਦੱਸ ਸਕਦੇ, ਪਰ ਹਾਂ, ਕਿੰਗ ਪਿਨ ਜੋਗਾ ਸਿੰਘ ਹੈ।
ਜੇ ਹੁਣ ਤੱਕ ਗੱਲ ਕਰਾਂ ਤੇ ਕਿੰਨੇ ਕੁ ਸਮੇਂ ਤੋਂ ਇਹ ਜਿਹੜੇ ਇਸ ਧੰਦੇ ਦੇ ਵਿੱਚ ਲਿਪਤ ਹੈਗੇ ਨੇ? ਇਸ ਤੋਂ ਪਹਿਲਾਂ ਕਿਹੜਾ ਕੰਮ ਇਹ ਕਰਦੇ ਹੁੰਦੇ ਸੀ?
ਇਹ ਜੋਗਾ ਸਿੰਘ ਪਹਿਲਾਂ ਕੋਈ ਬਰਤਨਾਂ ਦੀ ਦੁਕਾਨ ਤੇ ਕੰਮ ਕਰਦਾ ਸੀ ਕਾਫੀ ਦੇਰ ਪਹਿਲਾਂ, ਲੇਕਿਨ ਉਸ ਤੋਂ ਬਾਅਦ ਫਿਰ ਸ਼ਰਾਬ ਸ਼ਰੂਬ ਵੇਚਣ ਲੱਗ ਗਿਆ, ਉਸ ਤੋਂ ਬਾਅਦ ਫਿਰ ਨਸ਼ੇ ਦੇ ਵਿੱਚ ਆ ਗਿਆ ਔਰ ਇਹ ਹੁਣ ਕਾਫੀ ਸਾਲਾਂ ਤੋਂ ਨਸ਼ੇ ਦੇ ਵਿੱਚ ਸੀਗਾ। ਤੇ ਪਹਿਲਾਂ ਵੀ ਦੋ ਮੁਕੱਦਮੇ ਦਰਜ ਨੇ।
ਤੇ ਹੁਣ ਤੱਕ ਪਤਾ ਲੱਗਾ ਕਿ ਜਿਹੜੀ ਸਪਲਾਈ ਲੈ ਕੇ ਆਉਂਦੇ ਸੀਗੇ, ਕਿਹੜੇ ਕਿਹੜੇ ਇਲਾਕੇ ਦੇ ਵਿੱਚ ਉਹਨਾਂ ਨੂੰ?
ਉਹ ਸਾਰਾ ਇਨਵੈਸਟੀਗੇਸ਼ਨ ਦਾ ਹਿੱਸਾ ਹੈਗਾ ਜੀ, ਉਹ ਬਿਲਕੁਲ ਜਿੱਥੋਂ ਜਿੱਥੋਂ ਲੈ ਕੇ ਆ ਰਹੇ, ਫਾਰਵਰਡ ਬੈਕਵਰਡ ਲਿੰਕੇਜ ਉਹ ਸਾਰੀਆਂ ਕਵਰ ਕਰਾਂਗੇ।
ਧੰਨਵਾਦ ਗੱਲਬਾਤ ਕਰਨ ਲਈ। ਸੋ ਇਹ ਸਨ ਜੁਆਇੰਟ ਕਮਿਸ਼ਨਰ ਸੰਦੀਪ ਸ਼ਰਮਾ, ਜਿਨ੍ਹਾਂ ਨੇ ਕਲੀਅਰ ਕੀਤਾ ਕਿ ਤਿੰਨ ਜਣੇ ਪਹਿਲਾਂ ਅਰੈਸਟ ਕੀਤੇ ਸੀ, ਉਹਨਾਂ ਕੋਲੋਂ ਟਰੱਕ ਵਗੈਰਾ ਵੀ ਜਿਹੜੇ ਸੀਗੇ ਉਹ ਬਰਾਮਦ ਕੀਤੇ ਸੀਗੇ। ਹੁਣ 1 ਕੁਇੰਟਲ 40 ਕਿਲੋ ਚੂਰਾ ਪੋਸਤ ਹੋਰ ਬਰਾਮਦ ਹੋਈ ਹੈ। ਜਿਹੜਾ ਟਰੱਕ ਦਾ ਓਨਰ ਜੋਗਾ ਸਿੰਘ, ਜਿਹਨੂੰ ਹੁਣ ਗ੍ਰਿਫਤਾਰ ਕੀਤਾ। ਤੇ ਇਨਵੈਸਟੀਗੇਸ਼ਨ ਤੋਂ ਬਾਅਦ ਕੀ ਕੀ ਸਾਹਮਣੇ ਆਉਂਦਾ, ਕਿਹਦੇ ਕਿਹਦੇ ਨਾਲ ਤਾਰ ਜੁੜਦੇ ਆ, ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ ਫਿਲਹਾਲ ਨਵੀਂ ਤੇ ਤਾਜ਼ਾ ਅਪਡੇਟ ਲਈ ਦੇਖਦੇ ਰਹੋ dainiksavera ਟੀਵੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ। ਐਸੇ ਮਹੀਨੇ ਦੀ 15 ਤਰੀਕ ਨੂੰ ਇੱਕ ਗੈਂਗ ਬਸਟ ਕੀਤਾ ਸੀ, ਜਿਹੜਾ ਕਿ ਅੰਤਰਰਾਜੀਓਂ ਰਾਜਿਓਂ ਵਿੱਚੋਂ ਭੁੱਕੀ ਲਿਆ ਕੇ, ਚੂਰਾ ਪੋਸਤ ਲਿਆ ਕੇ ਜਲੰਧਰ ਵਿੱਚ, punjab ਦੇ ਵਿੱਚ ਅਲੱਗ-ਅਲੱਗ ਜਗ੍ਹਾ ਸਪਲਾਈ ਕਰਦਾ ਸੀ। ਉਸੇ ਚੇਨ ਨੂੰ ਤੋੜਦਿਆਂ ਹੋਇਆਂ ਜਿਹੜਾ ਇਸ ਗੈਂਗ ਦਾ ਕਿੰਗ ਪਿਨ ਹੈਗਾ, ਉਹਨੂੰ ਗ੍ਰਿਫਤਾਰ ਕੀਤਾ। ਜੁਆਇੰਟ ਕਮਿਸ਼ਨਰ ਨਾਲ ਹੈਗੇ ਨੇ। ਸਰ, ਪ੍ਰਾਇਮਰੀ ਇਨਵੈਸਟੀਗੇਸ਼ਨ 'ਚ ਕੀ ਕੀ ਹੈ? ਕਿਉਂਕਿ ਪਹਿਲਾਂ ਦੋ ਜਣੇ ਗ੍ਰਿਫਤਾਰ ਕੀਤੇ ਸੀ, ਦੋ
ਤਿੰਨ ਜਣੇ ਗ੍ਰਿਫਤਾਰ ਕੀਤੇ ਸੀਗੇ ਜੀ ਪਹਿਲਾਂ। ਉਹਨਾਂ ਤੋਂ ਦੋ ਗੱਡੀਆਂ ਬਰਾਮਦ ਕੀਤੀਆਂ ਸੀ, 14 ਕੁਇੰਟਲ ਭੁੱਕੀ ਬਰਾਮਦ ਕੀਤੀ ਸੀ। ਉਸੇ ਦੀ ਲੜੀ ਦੇ ਵਿੱਚ ਹੀ ਦੋ ਬੰਦੇ ਹੋਰ ਗ੍ਰਿਫਤਾਰ ਕੀਤੇ ਆ। ਜਿਹੜਾ ਮੇਨ ਬੰਦਾ ਸੀ ਉਹਨਾਂ ਦਾ ਜੋਗਾ ਸਿੰਘ, ਉਹਨੂੰ ਵੀ ਗ੍ਰਿਫਤਾਰ ਕੀਤਾ ਔਰ ਉਹਨਾਂ ਕੋਲ ਇੱਕ ਦੇਸੀ ਕੱਟਾ ਵੀ ਬਰਾਮਦ ਕੀਤਾ ਔਰ 1 ਕੁਇੰਟਲ 40 ਕਿਲੋ ਭੁੱਕੀ ਹੋਰ ਬਰਾਮਦ ਕੀਤੀ ਹੈ ਸਾਡੇ ਸਦਰ ਦੇ ਏਰੀਆ ਦੇ ਵਿੱਚੋਂ।
ਤੇ ਇਹ ਵੀ ਹੈ ਜੀ, ਬਸ ਅੱਗੇ ਹਾਲੇ ਤਫਤੀਸ਼ ਚੱਲ ਰਹੀ ਹੈ, ਹੁਣ ਫਰਦਰ ਅੱਗੇ ਦੇਖਦੇ ਹਾਂ।
ਜਿਹੜਾ ਟਰੱਕ ਜਿਹੜਾ ਆਪਾਂ 15 ਤਰੀਕ ਨੂੰ ਜਿਹੜਾ ਇਨ ਦੋ ਤਿੰਨ ਜਣੇ ਦੇ ਨਾਲ ਕਾਬੂ ਕੀਤਾ ਸੀ, ਟਰੱਕ ਵੀ ਨਾਲ ਲਿਆਂਦਾ ਸੀਗਾ, ਉਹ ਜਿਹੜਾ ਉਹਦਾ ਮਾਲਕ ਕੌਣ ਸੀਗਾ? ਇਹ ਜੋਗਾ ਸਿੰਘ ਹੀ ਸੀਗਾ ਮੇਨ ਕਿੰਗ ਪਿਨ ਜਿਹੜਾ ਹੈਗਾ?
ਇਹ ਤਾਂ ਤਫਤੀਸ਼ ਦਾ ਹਿੱਸਾ ਹੈ ਜੀ, ਉਹਦੇ ਵਿੱਚ ਹੀ ਆਏਗਾ ਸਾਰਾ ਕੁਝ। ਸਾਰੀ ਚੀਜ਼ ਵੈਰੀਫਾਈ ਜਦ ਤੱਕ ਨਹੀਂ ਹੁੰਦੀ, ਤਦ ਤੱਕ ਉਹ ਮਾਲਕੀ ਦਾ ਤਾਂ ਨਹੀਂ ਦੱਸ ਸਕਦੇ, ਪਰ ਹਾਂ, ਕਿੰਗ ਪਿਨ ਜੋਗਾ ਸਿੰਘ ਹੈ।
ਜੇ ਹੁਣ ਤੱਕ ਗੱਲ ਕਰਾਂ ਤੇ ਕਿੰਨੇ ਕੁ ਸਮੇਂ ਤੋਂ ਇਹ ਜਿਹੜੇ ਇਸ ਧੰਦੇ ਦੇ ਵਿੱਚ ਲਿਪਤ ਹੈਗੇ ਨੇ? ਇਸ ਤੋਂ ਪਹਿਲਾਂ ਕਿਹੜਾ ਕੰਮ ਇਹ ਕਰਦੇ ਹੁੰਦੇ ਸੀ?
ਇਹ ਜੋਗਾ ਸਿੰਘ ਪਹਿਲਾਂ ਕੋਈ ਬਰਤਨਾਂ ਦੀ ਦੁਕਾਨ ਤੇ ਕੰਮ ਕਰਦਾ ਸੀ ਕਾਫੀ ਦੇਰ ਪਹਿਲਾਂ, ਲੇਕਿਨ ਉਸ ਤੋਂ ਬਾਅਦ ਫਿਰ ਸ਼ਰਾਬ ਸ਼ਰੂਬ ਵੇਚਣ ਲੱਗ ਗਿਆ, ਉਸ ਤੋਂ ਬਾਅਦ ਫਿਰ ਨਸ਼ੇ ਦੇ ਵਿੱਚ ਆ ਗਿਆ ਔਰ ਇਹ ਹੁਣ ਕਾਫੀ ਸਾਲਾਂ ਤੋਂ ਨਸ਼ੇ ਦੇ ਵਿੱਚ ਸੀਗਾ। ਤੇ ਪਹਿਲਾਂ ਵੀ ਦੋ ਮੁਕੱਦਮੇ ਦਰਜ ਨੇ।
ਤੇ ਹੁਣ ਤੱਕ ਪਤਾ ਲੱਗਾ ਕਿ ਜਿਹੜੀ ਸਪਲਾਈ ਲੈ ਕੇ ਆਉਂਦੇ ਸੀਗੇ, ਕਿਹੜੇ ਕਿਹੜੇ ਇਲਾਕੇ ਦੇ ਵਿੱਚ ਉਹਨਾਂ ਨੂੰ?
ਉਹ ਸਾਰਾ ਇਨਵੈਸਟੀਗੇਸ਼ਨ ਦਾ ਹਿੱਸਾ ਹੈਗਾ ਜੀ, ਉਹ ਬਿਲਕੁਲ ਜਿੱਥੋਂ ਜਿੱਥੋਂ ਲੈ ਕੇ ਆ ਰਹੇ, ਫਾਰਵਰਡ ਬੈਕਵਰਡ ਲਿੰਕੇਜ ਉਹ ਸਾਰੀਆਂ ਕਵਰ ਕਰਾਂਗੇ।
ਧੰਨਵਾਦ ਗੱਲਬਾਤ ਕਰਨ ਲਈ। ਸੋ ਇਹ ਸਨ ਜੁਆਇੰਟ ਕਮਿਸ਼ਨਰ ਸੰਦੀਪ ਸ਼ਰਮਾ, ਜਿਨ੍ਹਾਂ ਨੇ ਕਲੀਅਰ ਕੀਤਾ ਕਿ ਤਿੰਨ ਜਣੇ ਪਹਿਲਾਂ ਅਰੈਸਟ ਕੀਤੇ ਸੀ, ਉਹਨਾਂ ਕੋਲੋਂ ਟਰੱਕ ਵਗੈਰਾ ਵੀ ਜਿਹੜੇ ਸੀਗੇ ਉਹ ਬਰਾਮਦ ਕੀਤੇ ਸੀਗੇ। ਹੁਣ ਇਹ 1 ਕੁਇੰਟਲ 40 ਕਿਲੋ ਚੂਰਾ ਪੋਸਤ ਹੋਰ ਬਰਾਮਦ ਹੋਈ ਹੈ, ਜਿਹੜਾ ਟਰੱਕ ਦਾ ਓਨਰ ਜੋਗਾ ਸਿੰਘ, ਜਿਹਨੂੰ ਹੁਣ ਗ੍ਰਿਫਤਾਰ ਕੀਤਾ। ਤੇ ਇਨਵੈਸਟੀਗੇਸ਼ਨ ਤੋਂ ਬਾਅਦ ਕੀ ਕੀ ਸਾਹਮਣੇ ਆਉਂਦਾ, ਕਿਹਦੇ ਕਿਹਦੇ ਨਾਲ ਤਾਰ ਜੁੜਦੇ ਆ, ਇਹ ਆਉਣ ਵਾਲਾ ਸਮੇਂ ਦੱਸੇਗਾ। ਪਰ ਫਿਲਹਾਲ ਨਵੀਂ ਤੇ ਤਾਜ਼ਾ ਅਪਡੇਟ ਲਈ ਦੇਖਦੇ ਰਹੋ dainiksavera ਟੀਵੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।